اوہنے کتاب لکھی آ، اوہدے وچوں کویتا لکھدا ਅੱਲ੍ਹਾ ਦਾ ਯਾਰ۔ ਚਰਨ ਸਿੰਘ ਸੁਥਰੇ ਨੇ ਕਿਤਾਬ ਲਿਖੀ ਐ, ਉਹਦੇ ਵਿੱਚੋਂ ਲਿਖਦਾ ਅੱਲ੍ਹਾ ਦਾ ਯਾਰ। ਕਹਿੰਦਾ ਜਿਹੜਾ ਉਹ ਪਰਮਾਤਮਾ ਦਾ ਯਾਰ ਬਣ ਜਾਏ, ਉਸ ਪਰਮਾਤਮਾ ਦਾ ਭਗਤ ਬਣ ਜਾਏ, ਫਿਰ ਪਰਮਾਤਮਾ ਉਹਦੀ ਰਾਖੀ ਕਿਵੇਂ ਆਣ ਕੇ ਕਰਦਾ ਐ। ਉਹ ਗੱਲ ਇੱਥੋਂ ਸ਼ੁਰੂ ਕਰਦਾ, ਕਹਿੰਦਾ ਇੱਕ ਮਹਾਤਮਾ, ਇੱਕ ਸਾਧੂ ਪਿੰਡੋਂ ਬਾਹਰ ਕੁਟੀਆ ਬੰਨ੍ਹ ਕੇ, ਕੁੱਲੀ ਬੰਨ੍ਹ ਕੇ ਬੈਠਾ ਹੋਇਆ ਸੀ। ਜਦੋਂ ਉਹਨੂੰ ਭੁੱਖ ਲੱਗਣੀ, ਸਵੇਰੇ ਉੱਠ ਕੇ ਉਹਨੇ ਕਿਸੇ ਪਿੰਡ ਵਿੱਚ ਜਾ ਕੇ, ਕਿਸੇ ਸ਼ਹਿਰ ਵਿੱਚ ਜਾ ਕੇ ਇੱਕ ਦੋ ਪ੍ਰਸ਼ਾਦੇ ਮੰਗ ਕੇ ਉੱਪਰ ਦਾਲ ਸਬਜ਼ੀ ਪਾ ਕੇ ਛਕ ਆਉਣੇ ਔਰ ਦੋ ਕੁ ਪ੍ਰਸ਼ਾਦੇ ਤੇ ਥੋੜ੍ਹੀ ਜਿਹੀ ਦਾਲ ਸਬਜ਼ੀ ਆਪਣੇ ਨਾਲ ਆਪਣੀ ਕੁਟੀਆ ਵੱਲ ਨੂੰ ਲੈ ਆਉਣੀ ਕਿ ਸ਼ਾਮ ਨੂੰ ਛਕ ਲਾਂਗੇ, ਪੇਟ ਦੀ ਭੁੱਖ ਮਿਟ ਜਾਏਗੀ। ਕਹਿੰਦੇ ਇੱਕ ਦਿਨ ਇਹ ਅੱਲ੍ਹਾ ਦਾ ਪਿਆਰਾ ਤੁਰਿਆ ਆ ਰਿਹਾ ਸੀ ਕੋਈ ਖਾਣਾ ਲੈ ਕੇ ਥੋੜ੍ਹਾ ਜਿਹਾ। ਰਾਹ ਦੇ ਵਿੱਚ ਇੱਕ ਨੌਜਵਾਨ ਕੁੜੀ ਜਵਾਨੀ ਦੇ ਨਸ਼ੇ ਵਿੱਚ ਚੂਰ ਹੋਈ ਹੰਕਾਰੀ ਤੁਰੀ ਜਾ ਰਹੀ ਸੀ, ਜਿਹਨੂੰ ਅਸੀਂ ਵੇਸਵਾ ਕਹਿ ਦਿੰਦੇ ਹਾਂ। ਕਹਿੰਦੇ ਉਸ ਵੇਸਵਾ ਦੀ ਤੇ ਉਸ ਮਹਾਂਪੁਰਖ ਦੀ ਟੱਕਰ ਹੋਈ। ਇਸ ਤੋਂ ਅੱਗੇ ਕੀ ਹੋਇਆ, ਚਰਨ ਸਿੰਘ ਸੁਥਰੇ ਨੇ ਬੜੀ ਸ਼ਾਨਦਾਰ ਕਵਿਤਾ ਲਿਖੀ ਹੈ, ਮੇਰੇ ਖਿਆਲਾਂ ਦੇ ਨਾਲ ਨਾਲ ਤੁਰੇ ਚੱਲਿਆ ਜੇ। ਉਹ ਲਿਖਦਾ, ਕਹਿੰਦਾ ਇੱਕ ਵੇਸਵਾ ਡਾਢੀ ਆਕੜ ਵਿੱਚ ਸੀ ਤੁਰਦੀ ਜਾਂਦੀ, ਆਪਣੇ ਮਾਣ ਜਵਾਨੀ ਗਹਿਣੇ ਕੱਪੜੇ ਸੀ ਬਦਲਾਂਦੀ। ਡਾਢੇ ਸੋਹਣੇ ਕੱਪੜੇ ਇਸ ਦੇ, ਡਾਢੇ ਸੋਹਣੇ ਗਹਿਣੇ, ਪਾਊਡਰ ਪਾਨ ਵਿੰਡਰ ਸੁਰਖੀ ਬਿੰਦੀ ਦੇ ਕਿਆ ਕਹਿਣੇ। ਇੱਕ ਅਯਾਸ਼ ਇਸ ਦਾ ਮਿੱਤਰ ਨਾਲ ਨਾਲ ਸੀ ਜਾਂਦਾ, ਵਫਾਦਾਰ ਕੁੱਤਾ ਜਿਉਂ ਮਾਲਕ ਪਿੱਛੇ ਪੂਛ ਹਿਲਾਂਦਾ। ਕਹਿੰਦੇ ਅੱਗਿਓਂ ਇੱਕ ਫਕੀਰ ਸ਼ਹਿਰ ਦਾ ਚੱਕਰ ਸਾਰਾ ਲਾ ਕੇ ਇਹ ਥੱਕਾ ਟੁੱਟਾ ਆ ਰਿਹਾ ਸੀ ਕੋਈ ਖਾਣਾ ਮੰਗ ਮੰਗਾ ਕੇ। ਮਸਤੀ ਦੇ ਵਿੱਚ ਤੁਰਦੀ ਜਾਂਦੀ ਵੇਸਵਾ ਦਾ ਲੱਗ ਧੱਕਾ, ਡੁੱਲ੍ਹ ਗਈ ਦਾਲ ਫਕੀਰ ਸਾਈਂ ਦੀ, ਰਹਿ ਗਿਆ ਹੱਕਾ ਬੱਕਾ। ਉਸ ਦਾਲ ਦੀਆਂ ਛਿੱਟਾਂ ਉਸ ਕੁੜੀ ਦੇ ਕੱਪੜਿਆਂ ਤੇ ਪਈਆਂ ਤੇ ਫੌਰਨ ਉਸ ਦਾ ਯਾਰ ਉਛਲਿਆ, ਲੈ ਗੁੱਸੇ ਵਿੱਚ ਝਈਆਂ। ਇਹਨੇ ਮੁੱਕਾ ਮਾਰ ਫਕੀਰ ਸਾਈਂ ਨੂੰ ਧਰਤੀ ਉੱਪਰ ਗਿਰਾਇਆ ਤੇ ਕੱਪੜੇ ਬਦਲਣ ਹਿੱਤ ਵੇਸਵਾ ਨੇ ਬੈਠਕ ਵੱਲ ਮੂੰਹ ਚਾਇਆ। ਪਿੱਛੇ ਪਿੱਛੇ ਯਾਰ ਇਸ ਦਾ ਚੜ੍ਹਨ ਪੌੜੀਆਂ ਲੱਗਾ, ਸਿਖਰ ਪੌੜੀਓਂ ਪੈਰ ਤਿਲਕਿਆ, ਭੁੱਲਿਆ ਪਿੱਛਾ ਅੱਗਾ। ਥੱਲੇ ਡਿੱਗਾ, ਗਰਦਨ ਟੁੱਟੀ, ਮਚ ਗਈ ਹਾਹਾਕਾਰੀ। ਉਸ ਵੇਸਵਾ ਨੇ ਉਸ ਸਾਈਂ ਬਾਬੇ ਨੂੰ ਜ਼ਾਲਮ ਕਹਿ ਕੇ ਬੋਲੀ ਮਾਰੀ। ਫਿਰ ਸ਼ਾਂਤੀ ਨਾਲ ਫਕੀਰ ਬੋਲਿਆ, ਸਾਧੂ ਬੋਲੇ ਸਹਿਜ ਸੁਭਾ, ਪਰ ਸਾਧੂ ਕਾ ਬੋਲਿਆ ਬਿਰਥਾ ਨਾ ਜਾ ਹੋਵੇ ਸਾਧੂ। ਫਿਰ ਸ਼ਾਂਤੀ ਨਾਲ ਫਕੀਰ ਬੋਲਿਆ ਕਿ ਭੈਣੇ, ਮੈਂ ਤੇ ਕੁਝ ਨਹੀਂ ਕੀਤਾ, ਇਹ ਤੇ ਬਦਲਾ ਮੇਰੇ ਯਾਰ ਨੇ ਤੇਰੇ ਯਾਰ ਤੋਂ ਲੀਤਾ।
ਤੇਰੇ ਯਾਰ ਨੇ ਤੈਥੋਂ ਚਿੜ ਕੇ ਮੈਨੂੰ ਮੁੱਕਾ ਲਾਇਆ ਤੇ ਮੇਰੇ ਯਾਰ ਨੇ ਮੈਥੋਂ ਚਿੜ ਕੇ ਤੇਰਾ ਯਾਰ ਮੁਕਾਇਆ। ਕਹਿੰਦਾ, ਤੇਰਾ ਯਾਰ ਸੀ ਨਿਰਬਲ ਬੰਦਾ, ਮੇਰਾ ਯਾਰ ਬਲ ਵਾਲਾ, ਸੁਥਰਾ ਯਾਰ ਗਰੀਬਾਂ ਦਾ ਹੈ ਈਸ਼ਵਰ ਅੱਲਾਹ ਤਾਲਾ। ਇੱਕ ਕਵੀ ਨੇ ਬੜੀਆਂ ਚਾਰ ਲਾਈਨਾਂ ਲਿਖੀਆਂ ਨੇ। ਉਹ ਕਹਿੰਦਾ, ਸੇ ਸਾਬਤੀ ਦਾ ਸੌਦਾ ਰੱਖ ਅੰਦਰ ਓਏ ਦੇਹੀ, ਜਾਣ ਲੈ ਸੱਚ ਦੀ ਹੱਟੜੀ ਹੈ। ਪੂਰਾ ਬੋਲਣਾ ਤੇ ਪੂਰਾ ਤੋਲਣਾ ਹੈ, ਪੂਰੀ ਰੱਖਣੀ ਦਿਲਾਂ ਦੀ ਵੱਟੜੀ ਹੈ। ਨੇਕੀ ਬਦੀ ਤੇਰੀ ਅੱਗੇ ਤੁਲਣੀ ਹੈ, ਧਰਮ ਰਾਜ ਦੇ ਹੱਥ ਵਿੱਚ ਤੱਕੜੀ ਹੈ। ਦਇਆ ਸਿੰਘਾਂ ਨੇ ਵੇਦ ਨੂੰ ਖਬਰ ਕੋਈ, ਜਿੱਥੇ ਮੰਜ਼ਲ ਫਕੀਰ ਦੀ ਅੱਪੜੀ। ਜਿੱਥੇ ਸਾਧੂ ਮਹਾਤਮਾ ਦੀ ਮੰਜ਼ਲ ਅੱਪੜੀ ਹੋਵੇ, ਸਾਡੀ ਤੁਹਾਡੀ ਆਮ ਲੋਕਾਂ ਦੀ ਸੋਚ ਉੱਥੋਂ ਤੱਕ ਨਹੀਂ ਪਹੁੰਚਦੀ। ਉਸ ਵੇਸਵਾ ਨੇ ਉਸ ਬਾਬੇ ਨੂੰ ਜ਼ਾਲਮ ਕਹਿ ਕੇ ਜਦੋਂ ਬੋਲੀ ਮਾਰੀ, ਫਿਰ ਉਸ ਬਾਬੇ ਨੇ ਆਖਿਆ, ਭੈਣੇ, ਮੇਰਾ ਤੇ ਕੋਈ ਕਸੂਰ ਨਹੀਂ, ਤੇਰੇ ਯਾਰ ਨੇ ਤੈਥੋਂ ਚਿੜ ਕੇ ਮੈਨੂੰ ਮੁੱਕੇ ਮਾਰੇ ਸੀ। ਤੇ ਫਿਰ ਮੇਰੇ ਯਾਰ ਨੂੰ ਗੁੱਸਾ ਆਇਆ, ਅੱਲਾਹ ਤਾਲਾ ਖੁਦਾ ਪਰਮਾਤਮਾ ਨੂੰ, ਉਹਨੇ ਫਿਰ ਤੇਰਾ ਯਾਰ ਧਰਤੀ ਤੇ ਪਟਕਾ ਕੇ ਸੁੱਟਿਆ ਤੇ ਉਹਦੀ ਮੌਤ ਹੋ ਗਈ। ਅਸਲ ਵਿੱਚ ਤੇਰੇ ਯਾਰ 'ਚ ਤਾਕਤ ਘੱਟ ਸੀ ਤੇ ਮੇਰਾ ਯਾਰ ਬਹੁਤੇ ਬਲ ਵਾਲਾ ਸੀ, ਇਸ ਕਰਕੇ ਤੇਰਾ ਯਾਰ ਉਹਨੇ ਖਤਮ ਕਰ ਦਿੱਤਾ।